ਲੇਖ ਨ ਮਿਟਈ ਪੁਰਬ ਕਮਾਇਆ, ਕਿਆ ਜਾਣਾ ਕਿਆ ਹੋਸੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 689ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਲੈ ਕੇ ਹਾਜ਼ਰ ਹਾਂ। ਇਸ ਅੰਗ ਦੀ ਗੁਰਬਾਣੀ ਦੇ ਵਿੱਚ ਗੁਰੂ ਨਾਨਕ ਸਾਹਿਬ ਗੱਲ ਕਰਦੇ ਨੇ ਲੇਖਾਂ ਦੀ। ਆਪਾਂ ਸਮਝਾਂਗੇ ਕਿ ਆਖਰ ਲੇਖ ਲਿਖੇ ਕਿਵੇਂ ਜਾਂਦੇ ਹੈ। ਲੇਖਾਂ ਦੇ ਮਾਮਲੇ ਵਿੱਚ ਆਮ ਪ੍ਰਚਲਿਤ ਧਾਰਨਾ ਕਿਹੜੀ ਹੈ ਉਹ ਵੀ ਜਾਣਾਂਗੇ ਤੇ ਇਹਦਾ ਇੱਕ ਵਿਗਿਆਨਕ ਪੱਖ ਵੀ ਹੈ, ਆਪਾਂ ਉਹਦੀ ਵੀ ਗੱਲ ਕਰਾਂਗੇ। ਦੋਨੋਂ ਹੀ ਜ਼ਰੂਰੀ ਨੇ, ਕਿਉਂਕਿ ਦੋਹਾਂ ਹੀ ਪੱਖਾਂ ਦਾ ਜਿਹੜਾ ਨਿਚੋੜ ਹੈ ਉਹ ਸੇਮ ਨਿਕਲਦਾ, ਜਿਹੜਾ ਨਤੀਜਾ ਹੈ ਉਹ ਸੇਮ ਹੈ। ਸੋ ਆਓ ਸ਼ੁਰੂ ਕਰੀਏ। ਧਨਾਸਰੀ ਛੰਤ ਮਹਿਲਾ ਪਹਿਲਾ। ਪਿਰ ਸੰਗ ਮੁਠੜੀਏ ਖਬਰ ਨਾ ਪਾਈਆ ਜੀਓ, ਮਸਤਕ ਲਿਖਿਅੜਾ ਲੇਖ ਪੁਰਬ ਕਮਾਇਆ ਜੀਓ। ਇਸ ਪੂਰੇ ਹੀ ਸ਼ਬਦ ਦੇ ਵਿੱਚ ਗੁਰੂ ਸਾਹਿਬ ਜੀਵ ਇਸਤਰੀ ਨੂੰ ਸੰਬੋਧਨ ਕਰਦੇ ਹੋਏ ਬਾਣੀ ਲਿਖਦੇ ਨੇ। ਪਰ ਹਮੇਸ਼ਾ ਦੀ ਤਰ੍ਹਾਂ ਆਪਾਂ ਇਹ ਗੱਲ ਨੂੰ ਚੇਤੇ ਦੇ ਵਿੱਚ ਕਰ ਲਈਏ ਕਿ ਬਾਣੀ ਜਿਹੜੀ ਲਿਖੀ ਗਈ ਹੈ, ਇਹ ਗੱਲਾਂ ਇਸ ਸ਼ਬਦ ਦੇ ਵਿੱਚ ਜਿਹੜੀਆਂ ਲਿਖੀਆਂ ਗਈਆਂ ਨੇ ਉਹ ਸਿਰਫ ਇਸਤਰੀਆਂ ਲਈ ਨਹੀਂ ਨੇ, ਉਹ ਸਾਰੇ ਹੀ ਮਨੁੱਖਾਂ ਲਈ ਹਨ। ਗੁਰੂ ਸਾਹਿਬ ਕਹਿੰਦੇ, ਪਿਰ ਸੰਗ ਮੁਠੜੀਏ ਖਬਰ ਨਾ ਪਾਈਆ ਜੀਓ। ਮੁਠੜੀਏ ਤੋਂ ਭਾਵ ਠੱਗੀ ਹੋਈਏ। ਜੀਵ ਇਸਤਰੀ ਨੂੰ ਸੰਬੋਧਨ ਕਰਦੇ ਹੋਏ ਗੁਰੂ ਨਾਨਕ ਸਾਹਿਬ ਪਹਿਲਾਂ ਤਾਂ ਚੇਤਾ ਕਰਾਉਂਦੇ ਨੇ ਕਿ ਤੂੰ ਮਾਇਆ ਦੇ ਮੋਹ ਦੇ ਵਿੱਚ ਠੱਗੀ ਹੋਈ ਹੈ। ਪਿਰ ਸੰਗ ਕਹਿੰਦੇ ਉਹ ਪਤੀ ਪ੍ਰਭੂ ਤਾਂ ਤੇਰੇ ਨਾਲ ਹੈ, ਖਬਰ ਨਾ ਪਾਈਆ ਜੀਓ, ਪਰ ਤੂੰ ਇਸ ਗੱਲ ਵੱਲ ਕਦੇ ਧਿਆਨ ਹੀ ਨਹੀਂ ਦਿੱਤਾ। ਤੂੰ ਮਾਇਆ ਮੋਹ ਦੇ ਵਿੱਚ ਇੰਨੀ ਠੱਗੀ ਹੋਈ ਹੈ ਕਿ ਤੇਰੀ ਸੁਰਤ ਮਾਇਆ ਦੇ ਵਿੱਚ ਹੀ ਟਿਕੀ ਰਹਿੰਦੀ ਹੈ, ਜ਼ਿੰਦਗੀ ਨੂੰ ਸੁਖਾਲੀ ਬਣਾਉਣ 'ਚ ਟਿਕੀ ਰਹਿੰਦੀ ਹੈ, ਕੰਮਾਂ ਕਾਰਾਂ 'ਚ ਟਿਕੀ ਰਹਿੰਦੀ ਹੈ, ਆਪਦੀਆਂ ਜ਼ਿੰਮੇਵਾਰੀਆਂ 'ਚ ਟਿਕੀ ਰਹਿੰਦੀ ਹੈ। ਪਰਮਾਤਮਾ ਵੱਲ ਤੇਰਾ ਧਿਆਨ ਨਹੀਂ ਜਾਂਦਾ, ਹਾਲਾਂਕਿ ਉਹ ਪਰਮਾਤਮਾ ਤੇਰੇ ਨਾਲ ਹੀ ਵੱਸਦਾ, ਤੇਰੇ ਸੰਗ ਹੈ, ਪਰ ਇਹਦੇ 'ਚ ਤੇਰਾ ਕਸੂਰ ਨਹੀਂ। ਮਸਤਕ ਲਿਖਿਅੜਾ ਲੇਖ ਪੁਰਬ ਕਮਾਇਆ ਜੀਓ। ਕਹਿੰਦੇ ਆਪਣੇ ਪਹਿਲੇ ਜਨਮਾਂ ਦੇ ਵਿੱਚ ਤੂੰ ਜਿਹੜੇ ਵੀ ਕਰਮ ਕਮਾਏ ਨੇ ਉਹਨਾਂ ਦੇ ਅਨੁਸਾਰ ਹੀ ਤੇਰੇ ਮੱਥੇ ਤੇ ਲੇਖ ਲਿਖਿਆ ਗਿਆ। ਹੁਣ ਇੱਕ ਤੇ ਪ੍ਰਚਲਿਤ ਧਾਰਨਾ ਹੈ ਤੇ ਗੁਰਬਾਣੀ ਉਸ ਧਾਰਨਾ ਨੂੰ ਖਾਰਜ ਨਹੀਂ ਕਰਦੀ। 84 ਲੱਖ ਜੂਨਾਂ ਦੀ ਗੱਲ ਗੁਰਬਾਣੀ ਦੇ ਵਿੱਚ ਵੀ ਹੁੰਦੀ ਹੈ ਤੇ ਪ੍ਰਮੁੱਖ ਤੌਰ ਤੇ ਇਹ ਜਿਹੜਾ ਫਲਸਫਾ ਹੈ, ਇਹ ਕਨਸੈਪਟ ਹੈ, ਇਹ ਹਿੰਦੂ ਧਰਮ ਸ਼ਾਸਤਰਾਂ ਦੇ ਵਿੱਚ ਪਾਇਆ ਜਾਂਦਾ ਹੈ। ਤਾਂ ਇੱਕ ਤੇ ਇਹ ਧਾਰਨਾ ਹੋ ਗਈ ਕਿ ਇਸ ਮਨੁੱਖਾ ਜਨਮ ਦੇ ਵਿੱਚ ਆਉਣ ਤੋਂ ਪਹਿਲਾਂ ਤੁਸੀਂ ਹੋਰਾਂ ਜੂਨਾਂ ਦੇ ਵਿੱਚ ਸੀ, ਉਹਨਾਂ ਜੂਨਾਂ ਦੇ ਵਿੱਚ ਵਿਚਰਦੇ ਹੋਏ ਤੂੰ ਜਿੱਦਾਂ ਦੇ ਵੀ ਕੰਮਕਾਰ ਕੀਤੇ, ਜੋ ਵੀ ਜਿਸ ਤਰੀਕੇ ਨਾਲ ਆਪਣੀ ਜ਼ਿੰਦਗੀ ਨਿਭਾਈ, ਉਹ ਲੇਖ ਤੇਰੇ ਮੱਥੇ ਤੇ ਲਿਖੇ ਗਏ ਕਿ ਆਤਮਾ ਜਿਹੜੀ ਤੇਰੇ ਸਰੀਰ 'ਚ ਵਸਦੀ ਹੈ ਉਹ ਮਰਦੀ ਨਹੀਂ ਕਦੇ, ਕਿ ਉਹ ਮੌਤ ਤੋਂ ਬਾਅਦ ਜਦੋਂ ਸਰੀਰ ਦੀ ਮੌਤ ਹੋ ਜਾਂਦੀ ਹੈ ਤਾਂ ਆਤਮਾ ਬਾਣਾ ਬਦਲ ਲੈਂਦੀ ਹੈ। ਇਹ ਪ੍ਰਚਲਿਤ ਧਾਰਨਾ ਹੈ ਕਿ ਜਦੋਂ ਇੱਕ ਜੂਨੀ ਦੇ ਵਿੱਚੋਂ ਤੇਰੀ ਮੌਤ ਹੋਈ, ਦੂਸਰੀ ਜੂਨੀ ਦੇ ਵਿੱਚ ਤੇਰਾ ਜਨਮ ਹੋ ਗਿਆ। ਪਹਿਲੀ ਜੂਨੀ ਦੇ ਵਿੱਚ ਜੋ ਕੁਝ ਵੀ ਤੂੰ ਕੀਤਾ ਸੀ ਉਹ ਤੇਰੀ ਆਤਮਾ ਤੇ ਉਕਰਿਆ ਹੋਇਆ ਹੈ ਤੇ ਉਹ ਉਕਰਿਆ ਹੀ ਰਹੇਗਾ। ਤੂੰ ਉਸ ਤਰ੍ਹਾਂ ਦਾ ਹੀ ਜੀਵ ਹੈ, ਬਸ ਜੂਨਾਂ ਬਦਲਦਾ ਤੁਰਿਆ ਆ ਰਿਹਾ ਹੈ। ਤਾਂ ਉਸ ਪੱਖ ਤੋਂ ਵੇਖੀਏ ਤਾਂ ਪਿਛਲੀਆਂ ਜਿੰਨੀਆਂ ਵੀ ਜੂਨਾਂ ਅਸੀਂ ਹੰਢਾ ਚੁੱਕੇ ਹਾਂ, ਉਹਨਾਂ 'ਚ ਜੋ ਕੁਝ ਅਸੀਂ ਕਰਦੇ ਰਹੇ ਹਾਂ, ਉਹਦੇ ਹਿਸਾਬ ਨਾਲ ਸਾਨੂੰ ਇਸ ਮਨੁੱਖਾ ਜਨਮ ਦੀ ਜੂਨ ਦੇ ਵਿੱਚ ਫਲ ਮਿਲਦਾ ਪਿਆ। ਸਾਡੀ ਸੁਰਤੀ, ਸਾਡੀ ਬਿਰਤੀ ਉਸ ਤਰੀਕੇ ਦੀ ਹੈ, ਸਾਨੂੰ ਓਪਰਚੁਨਿਟੀਆਂ, ਮੌਕੇ ਉਸ ਤਰੀਕੇ ਦੇ ਮਿਲਦੇ ਹੈ। ਜਿਵੇਂ ਆਪਾਂ ਅਕਸਰ ਸੁਣਦੇ ਹਾਂ ਕਿ ਜੋ ਬੀਜਾਂਗੇ ਉਹੀ ਵੱਢਾਂਗੇ, ਤਾਂ ਉਹਨਾਂ ਪਿਛਲੀਆਂ ਜੂਨਾਂ 'ਚ ਜੋ ਅਸੀਂ ਬੀਜਿਆ ਉਹ ਅਸੀਂ ਅੱਜ ਵੱਢਦੇ ਪਏ ਹਾਂ। ਇਹ ਇੱਕ ਪੱਖ ਹੈ। ਹੁਣ ਦੂਸਰਾ ਵਿਗਿਆਨਕ ਪੱਖ ਵੀ ਹੈ, ਉਹ ਜੈਨੇਟਿਕਸ ਦੀ ਗੱਲ ਆ ਜਾਂਦੀ ਹੈ ਕਿ ਤੁਹਾਡੇ ਮਾਤਾ ਪਿਤਾ ਨੇ ਕਿਸੇ ਖਾਸ ਤਰੀਕੇ ਦੇ ਨਾਲ ਜ਼ਿੰਦਗੀ ਬਿਤਾਈ, ਉਹਨਾਂ ਦੀ ਖਾਸ ਤਰੀਕੇ ਦੀ ਸਰੀਰਕ ਤੇ ਮਾਨਸਿਕ ਅਵਸਥਾ ਰਹੀ ਹੈ, ਉਹਨਾਂ ਦੇ ਮਾਤਾ ਪਿਤਾ ਦੀ ਵੀ ਰਹੀ ਹੈ, ਅੱਗੇ ਦੀ ਅੱਗੇ ਇਹ ਸਿਲਸਿਲਾ ਅਨੰਤ ਹੈ, ਕਦੇ ਵੀ ਨਾ ਮੁੱਕਣ ਵਾਲਾ। ਤਾਂ ਹੁਣ ਜਿੱਦਾਂ ਦੀ ਉਹਨਾਂ ਦੀ ਬਿਰਤੀ ਰਹੀ, ਉਸ ਤਰ੍ਹਾਂ ਦੀ ਉਹਨਾਂ ਦੇ ਜੀਨਸ ਦੇ ਵਿੱਚ ਇੱਕ ਛਾਪ ਛਪ ਗਈ। ਉਹ ਜੀਨ ਕਿਉਂਕਿ ਤੁਹਾਨੂੰ ਵੀ ਮਿਲੇ ਨੇ, ਤਾਂ ਉਹ ਛਾਪ ਤੁਹਾਡੇ ਅੰਦਰ ਵੀ ਆ ਗਈ। ਸੋ ਜਿੱਦਾਂ ਦੀ ਤੁਹਾਡੇ ਮਾਂ-ਪਿਓ ਦੀ ਬਿਰਤੀ ਹੈ, ਕਾਫੀ ਹੱਦ ਤੱਕ ਤੁਹਾਡੀ ਬਿਰਤੀ ਉੱਦਾਂ ਦੀ ਹੋਏਗੀ, 100% ਨਹੀਂ ਹੋਏਗੀ, ਕੁਝ ਨਾ ਕੁਝ ਵੇਰੀਏਸ਼ਨ, ਕੁਝ ਬਦਲਾਅ ਤੁਹਾਡੇ ਦੇ ਵਿੱਚ ਜ਼ਰੂਰ ਹੋਏਗਾ। ਹੁਣ ਉਹ ਜਿਹੜੀ ਮੁੱਢਲੀ ਬਿਰਤੀ ਤੁਹਾਡੀ ਹੈਗੀ ਆ, ਉਹ ਕੀ ਪ੍ਰਭਾਵਿਤ ਕਰਦੀ ਹੈ? ਬਚਪਨ ਦੇ ਵਿੱਚ ਤੁਸੀਂ ਕਿੱਦਾਂ ਦੀਆਂ ਖੇਡਾਂ ਖੇਡੋਗੇ, ਕਿੱਦਾਂ ਦੇ ਬੱਚਿਆਂ ਨਾਲ ਤੁਹਾਡਾ ਮੇਲ ਮਿਲਾਪ ਜ਼ਿਆਦਾ ਰਹੇਗਾ, ਹੁਣ ਇੱਥੇ ਇੱਕ ਗੱਲ ਇਹ ਵੀ ਆ ਜਾਂਦੀ ਹੈ ਕਿ ਤੁਹਾਡੇ ਕੋਲ ਕਿੱਦਾਂ ਦੇ ਬੱਚੇ ਅਵੇਲੇਬਲ ਨੇ, ਉਪਲਬਧ ਨੇ ਖੇਡਣ ਦੇ ਲਈ, ਤੁਹਾਡੇ ਸਕੂਲ 'ਚ, ਤੁਹਾਡੇ ਗੁਆਂਢ 'ਚ। ਤਾਂ ਹੁਣ ਇੱਕ ਤੁਹਾਡੀ ਮੁੱਢਲੀ ਬਿਰਤੀ ਹੋ ਗਈ, ਇੱਕ ਹੁਣ ਤੁਹਾਡੀ ਸੰਗਤ ਹੋ ਗਈ। ਦੋਨੇ ਨਾਲੋਂ ਨਾਲ ਚੱਲਦੀਆਂ ਨੇ, ਇੱਕ ਦੂਜੀ ਨੂੰ ਪ੍ਰਭਾਵਿਤ ਕਰਦੀਆਂ ਨੇ। ਦੋਨਾਂ ਤੇ ਹੀ ਤੁਹਾਡਾ ਕੋਈ ਇਖਤਿਆਰ ਨਹੀਂ ਸੀ। ਤੁਸੀਂ ਇਹ ਨਿਰਧਾਰਤ ਨਹੀਂ ਕਰ ਸਕਦੇ ਕਿ ਤੁਹਾਡੀ ਮੁੱਢਲੀ ਬਿਰਤੀ ਕਿਹੋ ਜਿਹੀ ਹੋਣੀ ਹੈ। ਤੁਸੀਂ ਇਹ ਨਿਰਧਾਰਤ ਨਹੀਂ ਕਰ ਸਕਦੇ ਕਿ ਤੁਹਾਨੂੰ ਬਚਪਨ ਦੇ ਵਿੱਚ ਜਿਹੜੇ ਮਿੱਤਰ ਨੇ ਉਹ ਕਿੱਦਾਂ ਦੇ ਮਿਲਣੇ ਆ। ਅੱਛਾ, ਤੇ ਇਹ ਸਿਲਸਿਲਾ ਜਿਹੜਾ ਹੈ ਸਾਰੀ ਜ਼ਿੰਦਗੀ ਇੱਦਾਂ ਹੀ ਚੱਲਦਾ ਰਹਿੰਦਾ। ਜਿੱਦਾਂ ਦੇ ਤੁਹਾਨੂੰ ਹਾਲਾਤ ਮਿਲਦੇ ਰਹਿੰਦੇ ਆ, ਉਹਦੇ ਹਿਸਾਬ ਨਾਲ ਤੁਹਾਡੀ ਬਿਰਤੀ ਥੋੜ੍ਹੀ ਬਹੁਤ ਬਦਲਦੀ ਰਹਿੰਦੀ ਹੈ। ਜਿੱਦਾਂ ਦੀ ਤੁਹਾਡੀ ਬਿਰਤੀ ਹੈ, ਉਹਦੇ ਹਿਸਾਬ ਨਾਲ ਹੀ ਤੁਹਾਨੂੰ ਹਾਲਾਤ ਮਿਲਦੇ ਆ। ਸੋ ਦੋਨੋਂ ਚੀਜ਼ਾਂ ਇੱਕ ਦੂਜੀ ਤੇ ਨਿਰਭਰ ਵੀ ਨੇ ਤੇ ਇੱਕ ਦੂਜੀ ਦੀਆਂ ਪੂਰਕ ਵੀ ਨੇ। ਤਾਂ ਅੱਜ ਜੇਕਰ ਤੁਸੀਂ ਕੋਈ ਫੈਸਲਾ ਲੈ ਰਹੇ ਹੋ, ਅੱਜ ਜੇਕਰ ਤੁਸੀਂ ਕੁਝ ਕਰ ਰਹੇ ਹੋ ਜਾਂ ਕੁਝ ਕਰਨ ਤੋਂ ਆਪਣੇ ਆਪ ਨੂੰ ਵਰਜ ਰਹੇ ਹੋ, ਤਾਂ ਉਹ ਤੁਸੀਂ ਸਿਰਫ ਅੱਜ ਹੀ ਨਹੀਂ ਸਿੱਖ ਲਿਆ। ਤੁਹਾਡੀ ਪੂਰੀ ਜ਼ਿੰਦਗੀ ਜਿਹੜੀ ਹੁਣ ਤੱਕ ਤੁਸੀਂ ਬਤੀਤ ਕਰ ਚੁੱਕੇ ਹੋ, ਜਿਹੜੀ ਤੁਹਾਡੀ ਇੰਨੀ ਉਮਰ ਹੋ ਗਈ ਹੈ, ਉਹਦੇ 'ਚ ਜੋ ਕੁਝ ਤੁਹਾਡੀ ਬਿਰਤੀ 'ਤੇ ਛਪਿਆ ਉਹ ਨਿਰਧਾਰਤ ਕਰ ਰਹੀ ਹੈ ਹੁਣ ਕਿ ਤੁਸੀਂ ਕਿੱਦਾਂ ਦਾ ਕੰਮ ਕਰਦੇ ਪਏ ਹੋ, ਕਿੱਦਾਂ ਦੇ ਕੰਮਾਂ ਤੋਂ ਆਪਣੇ ਆਪ ਨੂੰ ਵਰਜਦੇ ਪਏ ਹੋ। ਉਹ ਲਿਖਿਆ ਗਿਆ ਤੁਹਾਡੇ ਮੱਥੇ 'ਤੇ, ਤੁਹਾਡੀ ਬਿਰਤੀ ਤੋਂ। ਮੱਥੇ 'ਤੇ ਕਿਉਂ ਕਹਿੰਦੇ ਆ? ਜ਼ਿੰਦਗੀ ਦੇ ਜ਼ਿਆਦਾ ਫੈਸਲੇ ਅਸੀਂ ਦਿਮਾਗ ਦੇ ਜਿਹੜੇ ਹਿੱਸੇ ਦੀ ਵਰਤੋਂ ਕਰਕੇ ਲੈਂਦੇ ਹਾਂ, ਪ੍ਰੀ ਫਰੰਟਲ ਕਾਰਟੈਕਸ, ਉਹ ਸਾਡੇ ਮੱਥੇ 'ਚ ਹੀ ਹੈ, ਦਿਮਾਗ ਦੇ ਫਰੰਟ 'ਤੇ ਹੈ, ਮੂਹਰਲੇ ਹਿੱਸੇ 'ਚ। ਸ਼ਾਇਦ ਇਸੇ ਲਈ ਲੇਖ ਮੱਥੇ 'ਤੇ ਲਿਖੇ ਕਹੇ ਜਾਂਦੇ ਆ। ਸੋ ਜੋ ਕੁਝ ਅਸੀਂ ਸਿੱਖਿਆ ਹੈ, ਸਾਡੀ ਸੋਚ ਜਿਸ ਤਰ੍ਹਾਂ ਦੀ ਹੈ, ਦਿਮਾਗ ਦਾ ਜਿਹੜਾ ਹਿੱਸਾ ਉਹ ਸਾਰੀ ਗੱਲ ਨੂੰ ਸਟੋਰ ਕਰੀ ਬੈਠਾ ਹੈ, ਉਹ ਸਾਡਾ ਮੱਥਾ ਹੈ, ਦਿਮਾਗ ਦਾ ਮੂਹਰਲਾ ਹਿੱਸਾ। ਸੋ ਦੋ ਪੱਖ ਅਸੀਂ ਜਾਣੇ ਲੇਖਾਂ ਦੇ ਨਾਲ ਸੰਬੰਧਿਤ। ਇੱਕ ਤਾਂ ਇਹ ਕਿ ਅਸੀਂ ਪਿਛਲੀਆਂ ਜੂਨਾਂ ਦੇ ਵਿੱਚ ਜਿੱਦਾਂ ਦਾ ਕੁਝ ਕਰਦੇ ਆਏ ਹਾਂ, ਉਹਨਾਂ ਦਾ ਫਲ ਸਾਨੂੰ ਇਸ ਜੂਨ ਦੇ ਵਿੱਚ ਮਿਲਦਾ ਪਿਆ। ਦੂਸਰਾ ਇਹ ਕਿ ਜੀਨਸ ਦੇ ਹਿਸਾਬ ਨਾਲ ਸਾਡੀ ਮੁੱਢਲੀ ਬਿਰਤੀ ਸੀ, ਉਹਦੇ ਹਿਸਾਬ ਨਾਲ ਸਾਨੂੰ ਹਾਲਾਤ ਮਿਲਦੇ ਗਏ। ਦੋਨੋਂ ਚੀਜ਼ਾਂ ਜ਼ਿਪ ਦੀ ਤਰ੍ਹਾਂ ਇੱਕ ਦੂਜੀ ਦੇ ਨਾਲ ਘੁਲਦੀਆਂ ਮਿਲਦੀਆਂ ਗਈਆਂ ਤੇ ਸਾਡੀ ਜਿਸ ਤਰ੍ਹਾਂ ਦੀ ਸੋਚ ਅੱਜ ਹੋ ਗਈ ਹੈ, ਉਹ ਸਾਡੀ ਪਾਸਟ ਦੀ ਜ਼ਿੰਦਗੀ ਦਾ ਨਤੀਜਾ, ਜਿੰਨੀ ਜ਼ਿੰਦਗੀ ਅਸੀਂ ਬਤੀਤ ਕਰ ਚੁੱਕੇ ਹਾਂ। ਅੱਛਾ, ਦੋਨੋਂ ਹੀ ਚੀਜ਼ਾਂ ਦਾ ਜਿਹੜਾ ਨਤੀਜਾ ਹੈ ਉਹ ਕੀ ਨਿਕਲਦਾ ਹੈ ਕਿ ਅੱਜ ਜੋ ਤੁਸੀਂ ਕਰ ਰਹੇ ਹੋ ਉਹ ਪੂਰੀ ਤਰ੍ਹਾਂ ਦੇ ਨਾਲ ਅੱਜ ਤੁਹਾਡੇ ਹੱਥ ਵੱਸ ਨਹੀਂ ਹੈ। ਅੱਜ ਤੁਸੀਂ ਉਹੀ ਕਰ ਰਹੇ ਹੋ ਜੋ ਪਿੱਛੇ ਤੋਂ ਤੁਸੀਂ ਸਿੱਖ ਕੇ ਆਏ ਹੋ। ਬੇਸ਼ੱਕ ਤਾਂ ਉਹ ਪਿਛਲੀਆਂ ਜੂਨਾਂ 'ਚੋਂ ਸਿੱਖ ਕੇ ਆਏ ਮੰਨ ਲਓ, ਬੇਸ਼ੱਕ ਹੁਣ ਤੱਕ ਦੀ ਆਪਣੀ ਜ਼ਿੰਦਗੀ ਦੇ ਵਿੱਚ ਸਿੱਖ ਕੇ ਆਏ ਮੰਨ ਲਓ, ਪਰ ਅੱਜ ਜੋ ਵੀ ਤੁਸੀਂ ਕਰ ਰਹੇ ਹੋ, ਜਿੱਦਾਂ ਦੇ ਵੀ ਤੁਸੀਂ ਹੈਗੇ ਹੋ, ਉਹ ਤੁਸੀਂ ਸਿਰਫ ਅੱਜ ਅੱਜ 'ਚ ਨਹੀਂ ਬਣ ਗਏ, ਉਹਦੇ ਪਿੱਛੇ ਤੁਹਾਡਾ ਇਤਿਹਾਸ ਹੈ।
ਅੱਗੇ ਚੱਲੀਏ। ਲੇਖ ਨਾ ਮਿਟਈ ਪੁਰਬ ਕਮਾਇਆ, ਕਿਆ ਜਾਣਾ ਕਿਆ ਹੋਸੀ। ਹੁਣ ਇਹ ਲੇਖ ਜਿਹੜੇ ਆ ਇਹ ਮਿਟਦੇ ਨਹੀਂ। ਹੁਣ ਤੱਕ ਤੁਸੀਂ ਜੋ ਬਣ ਗਏ ਹੋ, ਜਿਵੇਂ ਆਪਾਂ ਪੂਰੇ ਵਿਸਥਾਰ 'ਚ ਇਸ ਗੱਲ ਨੂੰ ਸਮਝਿਆ, ਜਿੱਦਾਂ ਦੀ ਸੁਰਤ, ਜਿੱਦਾਂ ਦੀ ਬਿਰਤੀ ਤੁਹਾਡੀ ਹੁਣ ਤੱਕ ਬਣ ਗਈ ਹੈ, ਉਹਨੂੰ ਤੁਸੀਂ ਮਿਟਾ ਨਹੀਂ ਸਕਦੇ। ਅੱਜ ਤੁਸੀਂ ਕਹੋ ਕਿ ਮੈਂ ਆਲਸੀ ਨਹੀਂ ਰਹਿਣਾ, ਮੈਂ ਇੱਕਦਮ ਫੁਰਤੀਲਾ ਹੋ ਜਾਣਾ, ਮੋਟੀਵੇਟਡ ਹੋ ਜਾਣਾ, ਤੁਸੀਂ ਨਹੀਂ ਹੋ ਸਕਦੇ। ਹੁਣ ਤੱਕ ਤੁਸੀਂ 20 ਸਾਲ, 50 ਸਾਲ ਉਮਰ ਗੁਜ਼ਾਰ ਲਈ ਹੈ, ਜਦੋਂ ਉਨੀ ਉਮਰ ਦੇ ਵਿੱਚ ਇਹ ਆਲਸ ਤੁਹਾਡੇ ਅੰਦਰ ਵਸਿਆ ਹੋਇਆ, ਉਹਨੂੰ ਇੱਕਦਮ ਤੁਸੀਂ ਖਤਮ ਨਹੀਂ ਕਰ ਸਕਦੇ। ਜਾਂ ਜਿਹੜਾ ਬੰਦਾ ਮੋਟੀਵੇਟਡ ਰਿਹਾ ਉਹ ਕਵੇ ਕਿ ਬਸ ਮੈਂ ਹੋਰ ਕੰਮ ਨਹੀਂ ਕਰਨਾ, ਮੈਂ ਹੁਣ ਆਰਾਮ ਕਰਨਾ, ਮੈਂ ਮਜ਼ੇ ਕਰਨੇ, ਮੈਂ ਤਾਂ ਬੈਠ ਕੇ ਟੀਵੀ ਦੇਖਣਾ, ਉਹ ਕਰ ਹੀ ਨਹੀਂ ਸਕਦਾ। ਉਹ ਅਜਿਹਾ ਕਰਨ ਵੀ ਲੱਗੂਗਾ, ਉਹਦਾ ਦਿਮਾਗ ਉਹਨੂੰ ਕਰਨ ਹੀ ਨਹੀਂ ਦੇਊਗਾ, ਕਿਉਂਕਿ ਇੰਨੀ ਜ਼ਿੰਦਗੀ ਜਿਹੜੀ ਬਤੀਤ ਉਹਨੇ ਕੀਤੀ ਹੈ, ਉਹ ਕੰਮ ਹੀ ਕਰਦਾ ਰਿਹਾ, ਉਹਨੂੰ ਕੰਮ 'ਚ ਹੀ ਆਨੰਦ ਆਉਂਦਾ ਰਿਹਾ। ਤਾਂ ਇੱਕਦਮ ਹੁਣ ਜੇ ਉਹ ਵਿਹਲਾ ਬਹਿ ਜਾਊਗਾ ਤਾਂ ਬੈਠਿਆ ਹੀ ਨਹੀਂ ਜਾਣਾ। ਤੁਸੀਂ ਕਰਕੇ ਵੇਖ ਲਓ, ਤੁਹਾਨੂੰ ਪਤਾ ਤੁਹਾਡੀ ਕਿੱਦਾਂ ਦੀ ਬਿਰਤੀ ਹੈ, ਉਹਦੇ ਬਿਲਕੁਲ ਉਲਟ ਕੁਝ ਕਰਨ ਦੀ ਕੋਸ਼ਿਸ਼ ਕਰਿਓ ਤੇ ਵੇਖਿਓ ਕਿੱਦਾਂ ਦਾ ਤੁਸੀਂ ਮਹਿਸੂਸ ਕਰਦੇ ਹੋ ਤੇ ਕਿੰਨਾ ਕੁ ਚਿਰ ਉਸ ਚੀਜ਼ ਨੂੰ ਤੁਸੀਂ ਕਰ ਪਾਉਂਦੇ ਹੋ। ਲੇਖ ਨਾ ਮਿਟਈ ਪੁਰਬ ਕਮਾਇਆ, ਕਿਆ ਜਾਣਾ ਕਿਆ ਹੋਸੀ। ਇਸ ਸਾਰੀ ਜਿਹੜੀ ਗੱਲ ਹੈ ਇਹਨੂੰ ਅਸੀਂ ਸਮਝ ਨਹੀਂ ਸਕਦੇ। ਅੱਗੇ ਸਾਡੇ ਭਵਿੱਖ ਦੇ ਵਿੱਚ ਕੀ ਹੋਣਾ ਇਹ ਅਸੀਂ ਪਤਾ ਨਹੀਂ ਕਰ ਸਕਦੇ, ਪਰ ਇੰਨਾ ਕਿ ਜੋ ਵੀ ਹੋਣਾ ਉੱਦਾਂ ਦਾ ਹੀ ਹੋਣਾ ਜਿੱਦਾਂ ਦੀ ਸਾਡੀ ਬਿਰਤੀ ਹੈ, ਕਿਉਂਕਿ ਅਸੀਂ ਫੈਸਲੇ ਉੱਦਾਂ ਦੇ ਲੈਣੇ ਆ ਜਿੱਦਾਂ ਦੀ ਸਾਡੀ ਬਿਰਤੀ ਹੈ। ਗੁਣੀ ਆਚਾਰ ਨਹੀਂ ਰੰਗ ਰਾਤੀ, ਅਵਗੁਣ ਬਹਿ ਬਹਿ ਰੋਸੀ। ਹੁਣ ਉਸ ਜੀਵ ਇਸਤਰੀ ਦੀ ਗੱਲ ਕਰਦੇ ਗੁਰੂ ਸਾਹਿਬ ਜਿਹੜੀ ਗੁਣਾਂ ਤੋਂ ਸੱਖਣੀ ਹੈ, ਉੱਚਾ ਆਚਰਣ ਜਿਹਦਾ ਨਹੀਂ ਹੈ, ਜਿਹੜੀ ਪ੍ਰਭੂ ਦੇ ਪ੍ਰੇਮ ਰੰਗ 'ਚ ਨਹੀਂ ਰੰਗੀ, ਉਹ ਆਪਣੇ ਔਗਣਾਂ ਦੇ ਕਾਰਨ ਮੁੜ ਮੁੜ ਦੁਖੀ ਹੁੰਦੀ ਰਹਿੰਦੀ ਹੈ। ਧਨ ਜੋਬਨ ਆਕ ਕੀ ਛਾਇਆ, ਬਿਰਧ ਭਏ ਦਿਨ ਪੁੰਨਿਆ। ਨਾਨਕ ਨਾਮ ਬਿਨਾ ਦੁਹਾਗਣ, ਛੂਟੀ ਝੂਠ ਵਿਛੁੰਨਿਆ। ਧਨ ਜੋਬਨ ਆਦਿਕ ਦੇ ਮਾਣ ਦੇ ਵਿੱਚ ਮਨੁੱਖ ਪ੍ਰਭੂ ਨੂੰ ਭੁਲਾ ਬੈਠਦਾ ਹੈ। ਪਰ ਇਹ ਗੱਲ ਚੇਤੇ ਰੱਖਿਓ ਕਿ ਧਨ ਤੇ ਜਵਾਨੀ ਅੱਕ ਦੇ ਬੂਟੇ ਦੀ ਛਾਂ ਵਰਗੇ ਨੇ। ਜਦੋਂ ਅਸੀਂ ਬੁੱਢੇ ਹੋ ਜਾਂਦੇ ਹਾਂ, ਉਮਰ ਦੇ ਦਿਨ ਆਖਰ ਮੁੱਕ ਜਾਂਦੇ ਆ ਤੇ ਇਹ ਧਨ ਜਵਾਨੀ ਸਾਡਾ ਸਾਥ ਛੱਡ ਦਿੰਦੇ ਆ। ਹੇ ਨਾਨਕ, ਪ੍ਰਮਾਤਮਾ ਦੇ ਨਾਮ ਤੋਂ ਖੁੰਝ ਕੇ ਅਭਾਗਣ ਜੀਵ ਇਸਤਰੀ ਛੁੱਟੜ ਹੋ ਜਾਂਦੀ ਹੈ। ਕੂੜੇ ਮੋਹ ਦੇ ਵਿੱਚ ਫਸ ਕੇ ਉਹ ਪ੍ਰਭੂ ਪਤੀ ਤੋਂ ਵਿਛੜ ਜਾਂਦੀ ਹੈ। ਬੁੱਢੀ ਘਰ ਘਾਲਿਓ ਗੁਰ ਕੈ ਭਾਏ ਚੱਲੋ, ਸਾਚਾ ਨਾਮ ਧਿਆਏ ਪਾਵੈ ਸੁਖ ਮਹਿਲੋਂ। ਬੂਡੀ ਤੋਂ ਭਾਵ ਹੈ ਡੁੱਬੀ ਹੋਈ, ਕਿ ਹੇ ਮਾਇਆ ਦੇ ਮੋਹ ਵਿੱਚ ਡੁੱਬੀ ਹੋਈ ਜੀਵ ਇਸਤਰੀਏ, ਤੂੰ ਆਪਣਾ ਘਰ ਬਰਬਾਦ ਕਰ ਲਿਆ। ਹੁਣ ਤਾਂ ਜੀਵਨ ਸਫ਼ਰ ਦੇ ਵਿੱਚ ਗੁਰੂ ਦੇ ਪ੍ਰੇਮ 'ਚ ਰਹਿ ਕੇ ਤੁਰ। ਹੁਣ ਤੱਕ ਤਾਂ ਚਲੋ ਅਣਜਾਣੇ 'ਚ ਸਹੀ, ਆਪਣੀ ਬਿਰਤੀ ਦੇ ਕਾਰਨ ਸਹੀ, ਲੇਖਾਂ ਦੇ ਕਾਰਨ ਸਹੀ, ਜ਼ਿੰਦਗੀ ਜਿੱਦਾਂ ਦੀ ਹੈਗੀ ਹੈ ਬਤੀਤ ਕਰ ਲਈ, ਪਰ ਹੁਣ ਗੁਰੂ ਸਾਹਿਬ ਤੈਨੂੰ ਇੱਕ ਦਿਸ਼ਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਦੇਖੋ, ਉਦੋਂ ਤੱਕ ਤੁਸੀਂ ਕੁਝ ਨਹੀਂ ਕਰ ਸਕਦੇ, ਕੁਝ ਨਵਾਂ ਨਹੀਂ ਕਰ ਸਕਦੇ, ਜਦੋਂ ਤੱਕ ਕੁਝ ਨਵੇਂ ਦਾ ਵਿਚਾਰ ਤੁਹਾਡੇ ਮਨ ਦੇ ਵਿੱਚ ਨਹੀਂ ਆਉਂਦਾ। ਹੁਣ ਜਾਂ ਤਾਂ ਕਈ ਵਾਰ ਉਹ ਵਿਚਾਰ ਅਚਨਚੇਤ ਹੀ ਆ ਜਾਂਦਾ, ਕਹਿ ਲਓ ਹਵਾ 'ਚੋਂ ਹੀ ਤੁਹਾਡੇ ਮਨ 'ਚ ਉਤਰ ਜਾਂਦਾ, ਤੁਸੀਂ ਤੁਰਦੇ ਫਿਰਦੇ ਹੋ, ਕੋਈ ਨਵੇਂ ਬਿਜ਼ਨਸ ਦਾ ਆਈਡੀਆ ਆ ਜਾਂਦਾ, ਕਿਸੇ ਕਸਰਤ ਦਾ ਆਈਡੀਆ ਆ ਜਾਂਦਾ ਹੈ, ਆਪਣੇ ਸਰੀਰ ਨੂੰ ਤੰਦਰੁਸਤ ਬਣਾਉਣ ਦਾ ਆਈਡੀਆ ਆ ਜਾਂਦਾ ਹੈ, ਜਾਂ ਫਿਰ ਕਈ ਵਾਰੀ ਕੋਈ ਦੂਸਰਾ ਬੰਦਾ ਤੁਹਾਨੂੰ ਕੁਝ ਦੱਸਦਾ, ਉਹ ਗੱਲ ਤੁਹਾਡੇ ਮਨ ਦੇ ਵਿੱਚ ਬੈਠ ਜਾਂਦੀ ਹੈ। ਕਿਤੋਂ ਨਾ ਕਿਤੋਂ ਜਿਹੜੀ ਇਨਸਪੀਰੇਸ਼ਨ ਆ ਉਹ ਮਿਲਣੀ ਜ਼ਰੂਰੀ ਹੁੰਦੀ ਹੈ। ਗੁਰੂ ਸਾਹਿਬ ਇੱਥੇ ਉਹ ਇਨਸਪੀਰੇਸ਼ਨ ਦੇਣ ਦੀ ਕੋਸ਼ਿਸ਼ ਕਰਦੇ ਪਏ ਹੈ, ਨੱਜ ਕਰਦੇ ਪਏ ਹੈ, ਥੋੜ੍ਹਾ ਜਿਹਾ ਹਲੂਣਾ ਦਿੰਦੇ ਪਏ ਆ ਸਾਨੂੰ ਕਿ ਹੁਣ ਤਾਂ ਤੂੰ ਗੁਰੂ ਦੇ ਪ੍ਰੇਮ 'ਚ ਰਹਿ ਕੇ ਤੁਰ, ਗੁਰ ਕੈ ਭਾਏ ਚੱਲੋ, ਕਿ ਹੁਣ ਤਾਂ ਸਦਾ ਥਿਰ ਪ੍ਰਭੂ ਦਾ ਨਾਮ ਸਿਮਰ, ਜੇ ਸਿਮਰੇਂਗੀ ਤਾਂ ਤੂੰ ਆਤਮਿਕ ਆਨੰਦ ਵਿੱਚ ਟਿਕ ਕੇ ਪਰਮਾਤਮਾ ਦਾ ਦਰ ਲੱਭ ਲਏਂਗੀ। ਹਰ ਨਾਮ ਧਿਆਏ ਤਾਂ ਸੁਖ ਪਾਏ, ਪਈਅੜੈ ਦਿਨ ਚਾਰੇ, ਨਿਜ ਘਰ ਜਾਏ ਬਹੈ ਸੱਚ ਪਾਏ, ਅਨਦਿਨ ਨਾਲ ਪਿਆਰੇ। ਜੀਵ ਇਸਤਰੀ ਤਦੋਂ ਹੀ ਆਤਮਿਕ ਆਨੰਦ ਮਾਣ ਸਕਦੀ ਹੈ ਜਦੋਂ ਪਰਮਾਤਮਾ ਦਾ ਨਾਮ ਸਿਮਰਦੀ ਹੈ। ਇਹ ਜਗਤ ਦਾ ਕੀ ਮਾਣ ਹੈ? ਜਗਤ ਵਿੱਚ ਤਾਂ 4 ਦਿਨਾਂ ਦਾ ਵਾਸਾ ਹੈ। ਸਿਮਰਨ ਦੀ ਬਰਕਤ ਨਾਲ ਜੀਵ ਇਸਤਰੀ ਆਪਣੇ ਅਸਲੀ ਘਰ ਪਹੁੰਚ ਕੇ ਟਿਕੀ ਰਹਿੰਦੀ ਹੈ, ਸਦਾ ਥਿਰ ਰਹਿਣ ਵਾਲੇ ਪਰਮਾਤਮਾ ਨੂੰ ਮਿਲ ਪੈਂਦੀ ਹੈ, ਹਰ ਰੋਜ਼ ਉਸ ਪਿਆਰੇ ਨੂੰ ਮਿਲੀ ਰਹਿੰਦੀ ਹੈ। ਜਿਸ ਅਸਲੀ ਘਰ ਦੀ ਇੱਥੇ ਗੱਲ ਹੋਈ ਹੈ, ਉਹ ਆਤਮਿਕ ਟਿਕਾਣਾ ਹੈ, ਉਹ ਆਤਮਿਕ ਅਵਸਥਾ ਹੈ ਜਿੱਥੇ ਜਦੋਂ ਮਨੁੱਖ ਇੱਕ ਵਾਰੀ ਪਹੁੰਚ ਗਿਆ, ਫਿਰ ਉਹਨੂੰ ਜ਼ਿੰਦਗੀ 'ਚ ਕਦੇ ਵੀ ਦੁੱਖ ਦਾ ਅਹਿਸਾਸ ਨਹੀਂ ਹੁੰਦਾ, ਚਿੰਤਾ ਦਾ ਅਹਿਸਾਸ ਨਹੀਂ ਹੁੰਦਾ, ਪਰ ਨਾਲ ਦੀ ਨਾਲ ਸੁੱਖ ਦਾ ਅਹਿਸਾਸ ਵੀ ਨਹੀਂ ਹੁੰਦਾ। ਦੁਨਿਆਵੀ ਸੁੱਖ ਦੀ ਗੱਲ ਹੋ ਰਹੀ ਹੈ। ਉਹਦੀ ਮਾਨਸਿਕ ਅਵਸਥਾ, ਆਤਮਿਕ ਅਵਸਥਾ ਆਨੰਦ ਵਾਲੀ ਬਣ ਜਾਂਦੀ ਹੈ। ਉਹ ਸਦਾ ਹੀ ਆਨੰਦਿਤ ਰਹਿੰਦਾ ਹੈ। ਉਹ ਸਦਾ ਆਨੰਦ ਵਾਲੀ ਅਵਸਥਾ ਹੀ ਪਿਆਰੇ ਪ੍ਰਭੂ ਦੇ ਨਾਲ ਮਿਲੇ ਰਹਿਣ ਵਾਲੀ ਅਵਸਥਾ ਹੈ। ਵਿਣ ਭਗਤੀ ਘਰ ਵਾਸ ਨ ਹੋਵੀ, ਸੁਣਿਓ ਲੋਕ ਸਬਾਏ, ਨਾਨਕ ਸਰਸੀ ਤਾਂ ਪਿਰ ਪਾਏ, ਰਾਤੀ ਸਾਚੈ ਨਾਏ।
ਹੇ ਸਾਰੇ ਲੋਕੋ ਸੁਣ ਲਵੋ, ਭਗਤੀ ਤੋਂ ਬਿਨਾਂ ਮਨ ਭਟਕਦਾ ਹੀ ਰਹਿੰਦਾ ਹੈ, ਅੰਤਰ ਆਤਮੇ ਟਿਕਾਓ ਹਾਸਲ ਨਹੀਂ ਕਰ ਸਕਦਾ। ਹੇ ਨਾਨਕ, ਜਦੋਂ ਜੀਵ ਇਸਤਰੀ ਸਦਾ ਥਿਰ ਪ੍ਰਭੂ ਦੇ ਨਾਮ ਰੰਗ ਦੇ ਵਿੱਚ ਰੰਗੀ ਜਾਂਦੀ ਹੈ, ਤਦੋਂ ਉਹ ਆਤਮਿਕ ਰਸ ਮਾਣਨ ਵਾਲੀ ਪ੍ਰਭੂ ਪਤੀ ਦਾ ਮਿਲਾਪ ਹਾਸਲ ਕਰ ਲੈਂਦੀ ਹੈ।
ਪਿਰ ਧਨ ਭਾਵੈ ਤਾਂ ਪਿਰ ਭਾਵੈ ਨਾਰੀ ਜੀਉ, ਰੰਗ ਪ੍ਰੀਤਮ ਰਾਤੀ ਗੁਰ ਕੈ ਸ਼ਬਦ ਵਿਚਾਰੀ ਜੀਉ।
ਜਦੋਂ ਜੀਵ ਇਸਤਰੀ ਨੂੰ ਪ੍ਰਭੂ ਪਤੀ ਪਿਆਰਾ ਲੱਗਣ ਲੱਗ ਪੈਂਦਾ ਹੈ, ਤਦੋਂ ਪ੍ਰਭੂ ਪਤੀ ਨੂੰ ਉਹ ਜੀਵ ਇਸਤਰੀ ਪਿਆਰੀ ਲੱਗਣ ਲੱਗ ਪੈਂਦੀ ਹੈ। ਪ੍ਰਭੂ ਪ੍ਰੀਤਮ ਦੇ ਪ੍ਰੇਮ ਰੰਗ ਵਿੱਚ ਰੰਗੀ ਹੋਈ ਉਹ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਵਿਚਾਰਵਾਨ ਹੋ ਜਾਂਦੀ ਹੈ। ਉਹ ਆਪਣੇ ਜੀਵਨ ਨੂੰ ਸਮਝਣ ਲੱਗ ਜਾਂਦੀ ਹੈ, ਆਪਦੀਆਂ ਮਾਨਸਿਕ ਅਵਸਥਾਵਾਂ ਤੇ ਧਿਆਨ ਦੇਣ ਲੱਗ ਜਾਂਦੀ ਹੈ ਕਿ ਕਿਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਮੈਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ। ਖੁਦ ਨੂੰ ਬਦਲਣ ਤੋਂ ਪਹਿਲਾਂ ਖੁਦ ਨੂੰ ਜਾਣਨਾ ਜ਼ਰੂਰੀ ਹੈ। ਗੁਰੂ ਦੇ ਲੜ ਲੱਗ ਕੇ ਅਸੀਂ ਵਿਚਾਰਵਾਨ ਹੁੰਦੇ ਹਾਂ, ਅਸੀਂ ਆਪਣੇ ਅੰਦਰ ਡੂੰਘੇ ਉਤਰਦੇ ਹਾਂ, ਆਪਣੇ ਆਪ ਨੂੰ ਪਛਾਣਨ ਲੱਗਦੇ ਹਾਂ। ਇੱਕ ਵਾਰੀ ਜਦੋਂ ਪਛਾਣ ਲਿਆ, ਫੇਰ ਹੀ ਅਸੀਂ ਆਪਣੇ ਆਪ ਨੂੰ ਬਦਲਣ ਦੀ, ਠੀਕ ਕਰਨ ਦੀ, ਬਿਹਤਰ ਬਣਾਉਣ ਦੀ ਕੋਸ਼ਿਸ਼ ਕਰ ਸਕਦੇ ਹਾਂ।
ਗੁਰ ਸ਼ਬਦ ਵਿਚਾਰੀ ਨਾਹ ਪਿਆਰੀ, ਨਿਵ ਨਿਵ ਭਗਤ ਕਰੇਈ। ਮਾਇਆ ਮੋਹ ਜਲਾਏ ਪ੍ਰੀਤਮ, ਰਸ ਮਹਿ ਰੰਗ ਕਰੇਈ।
ਜਦੋਂ ਜੀਵ ਇਸਤਰੀ ਗੁਰੂ ਦੇ ਸ਼ਬਦ ਦਾ ਵਿਚਾਰ ਕਰਨ ਲੱਗਦੀ ਹੈ, ਤਾਂ ਖਸਮ ਪ੍ਰਭੂ ਨੂੰ ਉਹ ਪਿਆਰੀ ਹੋ ਜਾਂਦੀ ਹੈ ਤੇ ਫਿਰ ਉਹ ਨਿਉ ਨਿਉ ਕੇ ਪੂਰਨ ਨਿਮਰਤਾ ਸ਼ਰਧਾ ਦੇ ਨਾਲ ਪ੍ਰਭੂ ਦੀ ਭਗਤੀ ਕਰਦੀ ਹੈ। ਪ੍ਰਭੂ ਪ੍ਰੀਤਮ ਉਹਦੇ ਅੰਦਰੋਂ ਮਾਇਆ ਦਾ ਮੋਹ ਸਾੜ ਦਿੰਦਾ ਹੈ ਤੇ ਉਹ ਜੀਵ ਇਸਤਰੀ ਉਸ ਪਰਮਾਤਮਾ ਦੇ ਨਾਮ ਰਸ ਵਿੱਚ ਭਿੱਜ ਕੇ ਉਸ ਦੇ ਮਿਲਾਪ ਦਾ ਆਨੰਦ ਲੈਂਦੀ ਹੈ।
ਪ੍ਰਭ ਸਾਚੇ ਸੇਤੀ ਰੰਗ ਰੰਗੇਤੀ, ਲਾਲ ਭਈ ਮਨ ਮਾਰੀ। ਨਾਨਕ ਸਾਚ ਵਸੀ ਸੁਹਾਗਣ, ਪਿਰ ਸਿਉ ਪ੍ਰੀਤ ਪਿਆਰੀ।
ਸਦਾ ਥਿਰ ਪ੍ਰਭੂ ਦੇ ਨਾਲ ਜੁੜ ਕੇ ਉਹਦੇ ਨਾਮ ਰੰਗ ਵਿੱਚ ਰੰਗੀਜ ਕੇ ਜੀਵ ਇਸਤਰੀ ਆਪਣੇ ਮਨ ਨੂੰ ਮਾਰ ਕੇ ਸੋਹਣੇ ਜੀਵਨ ਵਾਲੀ ਬਣ ਜਾਂਦੀ ਹੈ। ਹੇ ਨਾਨਕ, ਸਦਾ ਥਿਰ ਪ੍ਰਭੂ ਦੀ ਯਾਦ ਵਿੱਚ ਟਿਕੀ ਹੋਈ ਸੁਭਾਗਣ ਜੀਵ ਇਸਤਰੀ ਪ੍ਰਭੂ ਪਤੀ ਨਾਲ ਪ੍ਰੀਤ ਕਰਦੀ ਹੈ, ਪਤੀ ਦੀ ਪਿਆਰੀ ਹੋ ਜਾਂਦੀ ਹੈ।
ਪਿਰ ਘਰ ਸੋਹੈ ਨਾਰ ਜੇ ਪਿਰ ਭਾਵੈ ਜੀਉ, ਝੂਠੇ ਵੈਣ ਚਵੇ ਕਾਮ ਨ ਆਵੈ ਜੀਉ।
ਜੀਵ ਇਸਤਰੀ ਪ੍ਰਭੂ ਦੇ ਦਰ ਤੇ ਤਦੋਂ ਹੀ ਸ਼ੋਭਾ ਪਾਉਂਦੀ ਹੈ, ਤਦੋਂ ਹੀ ਸੋਹੰਦੀ ਹੈ, ਜਦੋਂ ਉਹ ਪ੍ਰਭੂ ਪਤੀ ਨੂੰ ਪਸੰਦ ਆ ਜਾਂਦੀ ਹੈ। ਪਰ ਜਿਹੜੀ ਜੀਵ ਇਸਤਰੀ ਅੰਦਰੋਂ ਤਾਂ ਪਿਆਰ ਤੋਂ ਸੱਖਣੀ ਹੋਵੇ, ਪਰ ਬਾਹਰੋਂ ਪ੍ਰਮਾਤਮਾ ਦੇ ਨਾਲ ਆਪਣਾ ਪ੍ਰੇਮ ਦਰਸਾਉਣ ਦੇ ਲਈ ਝੂਠੇ ਬੋਲ ਬੋਲੇ, ਉਹਦਾ ਕੋਈ ਵੀ ਬੋਲ ਪ੍ਰਭੂ ਪਤੀ ਦਾ ਪਿਆਰ ਜਿੱਤਣ ਲਈ ਕੰਮ ਨਹੀਂ ਆ ਸਕਦਾ। ਕਿਉਂ ਨਹੀਂ ਆ ਸਕਦਾ ਹੁਣ? ਕਿਉਂਕਿ ਪ੍ਰਮਾਤਮਾ ਸਾਡੇ ਅੰਦਰ ਹੀ ਵਸਦਾ ਹੈ। ਝੂਠ ਅਸੀਂ ਦੁਨੀਆ ਨੂੰ ਬੋਲ ਸਕਦੇ ਹਾਂ, ਕਿਸੇ ਦੂਸਰੇ ਇਨਸਾਨ ਨੂੰ ਇਹ ਜਤਾ ਸਕਦੇ ਹਾਂ ਕਿ ਮੈਂ ਤੇ ਪ੍ਰਮਾਤਮਾ ਨੂੰ ਬਹੁਤ ਪਿਆਰ ਕਰਦਾ ਅੰਦਰੋਂ, ਜਦੋਂ ਅਸੀਂ ਪਿਆਰ ਮਹਿਸੂਸ ਨਾ ਕਰਦੇ ਹੋਈਏ, ਪਰ ਪ੍ਰਮਾਤਮਾ ਤੋਂ ਇਹ ਗੱਲ ਨਹੀਂ ਲੁਕਾ ਸਕਦੇ, ਉਹਨੂੰ ਝੂਠ ਨਹੀਂ ਬੋਲ ਸਕਦੇ। ਉਹਨੂੰ ਤੇ ਸਾਡੇ ਅੰਦਰ ਬੈਠੇ ਨੂੰ ਪਤਾ ਹੀ ਹੁੰਦਾ ਕਿ ਅਸੀਂ ਉਹਨੂੰ ਕਿੰਨਾ ਕੁ ਪ੍ਰੇਮ ਕਰਦੇ ਹਾਂ। ਇਹੀ ਕਾਰਨ ਹੈ ਕਿ ਜਦੋਂ ਅਸੀਂ ਕੋਈ ਵੀ ਝੂਠ ਬੋਲਦੇ ਹਾਂ, ਸਾਡੇ ਅੰਦਰ ਪਤਾ ਹੁੰਦਾ ਕਿ ਅਸੀਂ ਝੂਠ ਬੋਲਦੇ ਪਏ ਹਾਂ। ਇਹ ਪਤਾ ਸਾਨੂੰ ਉਹ ਪ੍ਰਮਾਤਮਾ ਹੀ ਦੱਸਦਾ। ਜਦੋਂ ਵੀ ਝੂਠ ਬੋਲਣ ਲੱਗਦੇ ਹਾਂ, ਉਹੀ ਸਾਨੂੰ ਇਸ ਗੱਲ ਦਾ ਅਹਿਸਾਸ ਕਰਾਉਂਦਾ ਕਿ ਤੂੰ ਝੂਠ ਬੋਲਣ ਲੱਗਿਆ। ਮੈਨੂੰ ਨਹੀਂ ਲੱਗਦਾ ਕਿ ਕੋਈ ਇਨਸਾਨ ਐਸਾ ਹੋਊਗਾ ਵੀ ਜਿਹੜਾ ਝੂਠ ਬੋਲੇ ਤੇ ਉਹਨੂੰ ਪਤਾ ਵੀ ਨਾ ਹੋਵੇ ਕਿ ਉਹਨੇ ਝੂਠ ਬੋਲਿਆ।
ਝੂਠ ਅਲਾਵੈ ਕਾਮ ਨ ਆਵੈ, ਨਾ ਪਿਰ ਦੇਖੈ ਨੈਣੀ। ਅਵਗੁਣਿਆਰੀ ਕੰਤ ਵਿਸਾਰੀ, ਛੂਟੀ ਵਿਦਣ ਰੈਣੀ।
ਜਿਹੜੀ ਜੀਵ ਇਸਤਰੀ ਝੂਠਾ ਬੋਲ ਹੀ ਬੋਲਦੀ ਹੈ, ਉਹ ਝੂਠੇ ਬੋਲ ਉਹਦੇ ਕਿਸੇ ਵੀ ਕੰਮ ਨਹੀਂ ਆਉਂਦੇ, ਪ੍ਰਭੂ ਪਤੀ ਉਸ ਵੱਲ ਤੱਕਦਾ ਵੀ ਨਹੀਂ। ਹੁਣ ਪ੍ਰਮਾਤਮਾ ਨੇ ਕਿਸੇ ਵੱਲ ਤੱਕਿਆ ਹੈ, ਪ੍ਰਮਾਤਮਾ ਨੇ ਕਿਸੇ ਤੇ ਮਿਹਰ ਕੀਤੀ ਹੈ, ਪ੍ਰਮਾਤਮਾ ਕਿਸੇ ਨੂੰ ਮਿਲ ਗਿਆ ਹੈ, ਇਹਦੀ ਨਿਸ਼ਾਨੀ ਕੀ ਹੈ ਕਿ ਉਹ ਮਨੁੱਖ ਆਨੰਦਿਤ ਹੋ ਜਾਂਦਾ ਹੈ, ਸਥਿਰ ਅਵਸਥਾ ਦੇ ਵਿੱਚ ਚਲਿਆ ਜਾਂਦਾ ਹੈ। ਜੀਵਨ ਦੇ ਵਿੱਚ ਆਉਣ ਵਾਲੇ ਉਤਾਰ ਚੜਾਅ ਉਹਦੀ ਮਾਨਸਿਕ ਅਵਸਥਾ ਨੂੰ ਹਿਲਾਉਣ ਤੋਂ ਅਸਮਰੱਥ ਹੋ ਜਾਂਦੇ ਆ। ਹੁਣ ਜਿਹੜੇ ਝੂਠੇ ਬੋਲ ਬੋਲਦੇ ਆ, ਜਿਹੜੇ ਝੂਠ ਬੋਲਦੇ ਆ, ਤਾਂ ਗੁਰੂ ਸਾਹਿਬ ਕਹਿੰਦੇ ਕਿ ਪ੍ਰਮਾਤਮਾ ਉਹਨਾਂ ਵੱਲ ਤੱਕਦਾ ਵੀ ਨਹੀਂ। ਕਿੱਥੋਂ ਪਤਾ ਲੱਗਦਾ ਇਸ ਗੱਲ ਦਾ? ਪ੍ਰੈਕਟੀਕਲ ਤੌਰ ਤੇ ਸਾਫ਼ ਦਿਸਣ ਵਾਲਾ ਜਾਂ ਮਹਿਸੂਸ ਹੋਣ ਵਾਲਾ ਨਤੀਜਾ ਕੀ ਹੈ ਇਸ ਗੱਲ ਦਾ, ਜਦੋਂ ਗੁਰੂ ਸਾਹਿਬ ਕਹਿੰਦੇ ਆ ਕਿ ਪ੍ਰਮਾਤਮਾ ਉਹਨਾਂ ਵੱਲ ਤੱਕਦਾ ਵੀ ਨਹੀਂ। ਝੂਠ ਬੋਲਣ ਵਾਲਾ ਇਨਸਾਨ ਕਦੇ ਵੀ ਮਾਨਸਿਕ ਸ਼ਾਂਤੀ ਮਹਿਸੂਸ ਨਹੀਂ ਕਰ ਸਕਦਾ। ਇੱਕ ਵਾਰ ਜਦੋਂ ਤੁਸੀਂ ਝੂਠ ਬੋਲਤਾ, ਤੁਹਾਡਾ ਮਨ ਸਦਾ ਲਈ ਅਸ਼ਾਂਤ ਹੋ ਗਿਆ। ਹੁਣ ਜਿੰਨਾ ਚਿਰ ਤੇ ਉਹ ਝੂਠ ਲੁਕਿਆ ਹੋਇਆ ਹੈ, ਓਨਾ ਚਿਰ ਤਾਂ ਤੁਹਾਡੇ ਅੰਦਰ ਡਰ ਹੈ ਕਿ ਕਿਤੇ ਉਹ ਝੂਠ ਉਜਾਗਰ ਨਾ ਹੋ ਜੇ, ਕਿਤੇ ਉਹ ਝੂਠ ਫੜਿਆ ਨਾ ਜਾਵੇ। ਤੁਸੀਂ ਡਰ 'ਚ ਰਹਿੰਦੇ ਹੋ। ਹੁਣ ਜਦੋਂ ਡਰ ਹੈ ਤਾਂ ਸ਼ਾਂਤੀ ਕਿਵੇਂ ਹੋ ਸਕਦੀ ਹੈ? ਤੇ ਜੇ ਕਿਤੇ ਉਹ ਝੂਠ ਫੜਿਆ ਜਾਵੇ ਤੇ ਉਹ ਡਰ ਮੁੱਕ ਜਾਵੇ, ਕਿਉਂਕਿ ਡਰ ਤਾਂ ਓਨਾ ਚਿਰ ਹੈ ਨਾ ਜਿੰਨਾ ਚਿਰ ਉਹ ਝੂਠ ਫੜਿਆ ਨਹੀਂ ਜਾਂਦਾ। ਜਦੋਂ ਫੜਿਆ ਗਿਆ ਫਿਰ ਡਰ ਕਾਹਦਾ ਰਹਿ ਗਿਆ? ਹੁਣ ਤੇ ਗੱਲ ਸਾਹਮਣੇ ਖੁੱਲ੍ਹ ਗਈ।
ਫਿਰ ਪਛਤਾਵਾ ਆ ਜਾਂਦਾ ਹੈ। ਡਰ ਚੱਲ ਗਿਆ, ਪਰ ਹੁਣ ਪਛਤਾਵਾ ਆ ਗਿਆ। ਹੁਣ ਉਹ ਪਛਤਾਵਾ ਨਿਕਲਦਾ ਨਹੀਂ, ਸਾਰੀ ਉਮਰ ਰਹੂਗਾ। ਉਹਨੇ ਜਾਣਾ ਹੀ ਨਹੀਂ ਦਿਮਾਗ 'ਚੋਂ ਕਿ ਮੈਂ ਝੂਠ ਕਿਉਂ ਬੋਲਿਆ, ਨਹੀਂ ਬੋਲਣਾ ਚਾਹੀਦਾ ਸੀ। ਇਹ ਗੱਲ ਫਿਰ ਕਦੇ ਵੀ ਤੁਹਾਡਾ ਸਾਥ ਨਹੀਂ ਛੱਡਦੀ ਤੇ ਇਹ ਅਸ਼ਾਂਤੀ ਦਾ ਬੀਜ ਕਹਿ ਲਓ ਤੁਸੀਂ ਉਦੋਂ ਬੀਜਿਆ ਸੀ ਜਦੋਂ ਤੁਸੀਂ ਝੂਠ ਬੋਲਿਆ ਸੀ, ਤੇ ਹੁਣ ਇਹ ਐਡਾ ਰੁੱਖ ਬਣ ਜਾਂਦਾ। ਸੋ ਝੂਠ ਸਾਡੇ ਕਿਸੇ ਵੀ ਕੰਮ ਨਹੀਂ ਆ ਸਕਦਾ। ਜੇ ਅਸੀਂ ਝੂਠ ਦੇ ਵਿੱਚ ਰੁੱਝੇ ਹੋਏ ਹਾਂ, ਝੂਠ ਬੋਲਦੇ ਹਾਂ, ਤਾਂ ਪ੍ਰਮਾਤਮਾ ਸਾਡੇ ਵੱਲ ਤੱਕਦਾ ਵੀ ਨਹੀਂ। ਉਸ ਔਗਣ ਭਰੀ ਨੂੰ ਖਸਮ ਪ੍ਰਭੂ ਨੇ ਤਿਆਗ ਦਿੱਤਾ ਹੁੰਦਾ, ਉਹ ਛੁੱਟੜ ਹੋ ਜਾਂਦੀ ਹੈ। ਉਹਦੀ ਜ਼ਿੰਦਗੀ ਦੀ ਰਾਤ ਦੁੱਖਾਂ 'ਚ ਲੰਘਦੀ ਹੈ ਜਿਹੜੀ ਝੂਠੀ ਹੋਵੇ।
ਗੁਰ ਸ਼ਬਦ ਨ ਮਾਨੈ ਫਾਹੀ ਫਾਥੀ, ਸਾ ਤਨ ਮਹਿਲ ਨ ਪਾਏ। ਨਾਨਕ ਆਪੇ ਆਪ ਪਛਾਣੈ, ਗੁਰਮੁਖ ਸਹਿਜ ਸਮਾਏ।
ਜਿਹੜੀ ਜੀਵ ਇਸਤਰੀ ਗੁਰੂ ਦੇ ਸ਼ਬਦ ਨੂੰ ਹਿਰਦੇ ਵਿੱਚ ਨਹੀਂ ਵਸਾਉਂਦੀ, ਉਹ ਮਾਇਆ ਮੋਹ ਦੀ ਫਾਹੀ 'ਚ ਫਸੀ ਰਹਿੰਦੀ ਹੈ। ਪ੍ਰਭੂ ਪਤੀ ਦਾ ਦਰ ਕਰ ਲੱਭ ਨਹੀਂ ਪਾਉਂਦੀ। ਹੇ ਨਾਨਕ, ਗੁਰੂ ਦੀ ਸ਼ਰਨ ਪੈ ਕੇ ਜਿਹੜੀ ਜੀਵ ਇਸਤਰੀ ਆਪਣੇ ਅਸਲੇ ਨੂੰ ਪਛਾਣਦੀ ਹੈ, ਉਹ ਆਤਮਿਕ ਅਡੋਲਤਾ ਵਿੱਚ ਲੀਨ ਰਹਿੰਦੀ ਹੈ।
ਧੰਨ ਸੁਹਾਗਣ ਨਾਰ ਜਿਨ ਪਿਰ ਜਾਣਿਆ ਜੀਉ, ਨਾਮ ਬਿਨਾ ਕੂੜਿਆਰ ਕੂੜ ਕਮਾਣਿਆ ਜੀਉ।
ਉਹ ਜੀਵ ਇਸਤਰੀ ਮੁਬਾਰਕ ਹੈ, ਚੰਗੇ ਭਾਗਾਂ ਵਾਲੀ ਹੈ, ਜਿਸ ਨੇ ਖਸਮ ਪ੍ਰਭੂ ਦੇ ਨਾਲ ਡੂੰਘੀ ਸਾਂਝ ਪਾ ਲਈ ਹੈ। ਝੂਠ ਦੀ ਆਪਾਂ ਹੁਣੇ ਗੱਲ ਕਰਦੇ ਪਏ ਸੀ। ਝੂਠ ਬੋਲਣ ਤੋਂ ਪਹਿਲਾਂ ਤੁਹਾਡੇ ਅੰਦਰ ਇਹ ਅਹਿਸਾਸ ਆਉਂਦਾ ਹੈ ਕਿ ਮੈਂ ਝੂਠ ਬੋਲਣ ਲੱਗਿਆ। ਹੁਣ ਜਿਹਦੀ ਪ੍ਰਮਾਤਮਾ ਦੇ ਨਾਲ ਸਾਂਝ ਪਈ ਹੈ, ਉਹ ਫਿਰ ਆਪਣੇ ਆਪ ਨੂੰ ਰੋਕ ਲਊਗਾ, ਉਸ ਝੂਠ ਨੂੰ ਨਹੀਂ ਬੋਲੂਗਾ। ਪਰ ਜਿਹਦੀ ਪ੍ਰਮਾਤਮਾ ਦੇ ਨਾਲ ਸਾਂਝ ਨਹੀਂ ਪਈ, ਪ੍ਰਮਾਤਮਾ ਦੇ ਨਾਲ ਜਿਸ ਦਾ ਰਿਸ਼ਤਾ ਗੂੜ੍ਹਾ ਨਹੀਂ ਹੈ, ਉਹਨੂੰ ਪ੍ਰਮਾਤਮਾ ਤਾਂ ਦੱਸੇਗਾ ਕਿ ਤੂੰ ਝੂਠ ਬੋਲਣ ਲੱਗਿਆ, ਪਰ ਉਹ ਪ੍ਰਮਾਤਮਾ ਨੂੰ ਨਕਾਰ ਕੇ ਵੀ ਝੂਠ ਬੋਲ ਦੇਗਾ। ਸੋ ਐਸੇ ਜੀਵਾਂ ਦੇ ਲਈ ਗੁਰੂ ਸਾਹਿਬ ਕਹਿੰਦੇ ਕਿ ਇਹਨਾਂ ਨੇ ਪ੍ਰਮਾਤਮਾ ਦੀ ਯਾਦ ਭੁਲਾ ਦਿੱਤੀ। ਅਜਿਹੇ ਜੀਵ ਕੂੜ ਦੇ ਵਣਜਾਰੇ ਹੋ ਜਾਂਦੇ ਆ, ਉਹ ਕੂੜ ਹੀ ਕਮਾਉਂਦੇ ਨੇ ਤੇ ਕੂੜ ਹੀ ਖਾਂਦੇ ਨੇ।
ਹਰ ਭਗਤ ਸੁਹਾਵੀ ਸਾਚੇ ਭਾਵੀ, ਭਾਏ ਭਗਤ ਪ੍ਰਭ ਰਾਤੀ। ਪਿਰ ਰਲੀਆਲਾ ਜੋਬਨ ਬਾਲਾ, ਤਿਸ ਰਾਵੇ ਰੰਗ ਰਾਤੀ।
ਜਿਹੜੀ ਜੀਵ ਇਸਤਰੀ ਪ੍ਰਭੂ ਦੀ ਭਗਤੀ ਨਾਲ ਆਪਣਾ ਜੀਵਨ ਸੋਹਣਾ ਬਣਾ ਲੈਂਦੀ ਹੈ, ਉਹ ਸਦਾ ਥਿਰ ਪ੍ਰਭੂ ਨੂੰ ਪਿਆਰੀ ਲੱਗਦੀ ਹੈ। ਉਹ ਪ੍ਰਭੂ ਦੇ ਪ੍ਰੇਮ ਵਿੱਚ, ਪ੍ਰਭੂ ਦੀ ਭਗਤੀ ਵਿੱਚ ਮਸਤ ਰਹਿੰਦੀ ਹੈ। ਆਨੰਦ ਦਾ ਸੋਮਾ ਤੇ ਸਦਾ ਹੀ ਜਵਾਨ ਰਹਿਣ ਵਾਲਾ ਪ੍ਰਭੂ ਪਤੀ ਉਸ ਪ੍ਰੇਮ ਰੰਗ ਦੇ ਵਿੱਚ ਰੰਗੀ ਹੋਈ ਜੀਵ ਇਸਤਰੀ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ।
ਗੁਰ ਸ਼ਬਦ ਵਿਗਾਸੀ ਸ਼ੌਹਰ ਵਾਸੀ, ਫਲ ਪਾਇਆ ਗੁਣਕਾਰੀ। ਨਾਨਕ ਸਾਚ ਮਿਲੈ ਵਡਿਆਈ, ਪਿਰ ਘਰ ਸੋਹੈ ਨਾਰੀ।
ਗੁਰੂ ਦੇ ਸ਼ਬਦ ਦੀ ਬਰਕਤ ਨਾਲ ਖਿੜੇ ਹਿਰਦੇ ਵਾਲੀ ਜੀਵ ਇਸਤਰੀ ਪ੍ਰਭੂ ਪਤੀ ਦੇ ਮਿਲਾਪ ਦਾ ਆਨੰਦ ਮਾਣਦੀ ਹੈ। ਗੁਰੂ ਦੇ ਸ਼ਬਦ ਵਿੱਚ ਜੁੜਨ ਦਾ ਇਹ ਫਲ ਉਸ ਨੂੰ ਮਿਲਦਾ ਹੈ ਕਿ ਉਹਦੇ ਅੰਦਰ ਆਤਮਿਕ ਗੁਣ ਪੈਦਾ ਹੋ ਜਾਂਦੇ ਹੈ। ਹੇ ਨਾਨਕ, ਉਸ ਨੂੰ ਸਦਾ ਥਿਰ ਪ੍ਰਭੂ ਮਿਲ ਪੈਂਦਾ ਹੈ, ਉਸ ਨੂੰ ਪ੍ਰਭੂ ਦੇ ਦਰ ਤੇ ਆਦਰ ਮਿਲਦਾ ਹੈ ਤੇ ਉਹ ਪ੍ਰਭੂ ਪਤੀ ਦੇ ਦਰ ਤੇ ਸ਼ੋਭਾ ਪਾਉਂਦੀ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 689ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਉਮੀਦ ਕਰਦੇ ਹਾਂ ਕਿ ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਦੋ ਪ੍ਰਮੁੱਖ ਸਿੱਖਿਆਵਾਂ ਤੁਸੀਂ ਜ਼ਰੂਰ ਹਾਸਲ ਕੀਤੀਆਂ ਹੋਣਗੀਆਂ। ਇੱਕ ਤੇ ਲੇਖ ਕੀ ਨੇ, ਕਿਵੇਂ ਸਾਡੇ ਮੱਥਿਆਂ ਤੇ ਲਿਖੇ ਜਾਂਦੇ ਆ, ਇਹਦੇ ਦੋਨੇ ਹੀ ਪੱਖ, ਪ੍ਰਚਲਿਤ ਧਾਰਨਾ, ਪ੍ਰਚਲਿਤ ਵਿਚਾਰ ਤੇ ਵਿਗਿਆਨਕ ਪੱਖ, ਦੋਨੋਂ ਹੀ ਤੁਹਾਨੂੰ ਸਮਝ ਦੇ ਵਿੱਚ ਆ ਗਏ ਹੋਣਗੇ। ਦੋਨਾਂ ਦਾ ਨਤੀਜਾ ਇੱਕ ਹੀ ਨਿਕਲਦਾ, ਉਹ ਤੁਹਾਨੂੰ ਜ਼ਰੂਰ ਸਮਝ ਦੇ ਵਿੱਚ ਆਇਆ ਹੋਏਗਾ। ਤੇ ਦੂਸਰਾ ਝੂਠ ਬੋਲਣ ਦੇ ਬਾਰੇ ਕਿ ਕਿੰਜ ਝੂਠ ਬੋਲਣ ਤੋਂ ਸਾਨੂੰ ਪ੍ਰਮਾਤਮਾ ਵਰਜਦਾ, ਕਿੰਜ ਮਨੁੱਖ ਜਾਂ ਤੇ ਪ੍ਰਮਾਤਮਾ ਦੀ ਸੁਣ ਲੈਂਦਾ ਜੇਕਰ ਪ੍ਰਮਾਤਮਾ ਦੇ ਨਾਲ ਉਹਦੀ ਸਾਂਝ ਹੋਵੇ, ਰਿਸ਼ਤਾ ਹੋਵੇ, ਤੇ ਜਾਂ ਫਿਰ ਪ੍ਰਮਾਤਮਾ ਦੀ ਗੱਲ ਨੂੰ ਨਕਾਰ ਦਿੰਦਾ ਤੇ ਝੂਠ ਬੋਲ ਦਿੰਦਾ ਜੇਕਰ ਪ੍ਰਮਾਤਮਾ ਦੇ ਨਾਲ ਉਹਦਾ ਕਿਸੇ ਤਰ੍ਹਾਂ ਦਾ ਰਿਸ਼ਤਾ ਨਾ ਬਣਿਆ ਹੋਵੇ, ਜੇਕਰ ਉਹ ਪ੍ਰਮਾਤਮਾ ਤੋਂ ਬੇਮੁਖ ਹੋਵੇ। ਸੋ ਜ਼ਿੰਦਗੀ ਦੇ ਵਿੱਚ ਬੜੇ ਮੌਕੇ ਆਉਂਦੇ ਆ ਜਿੱਥੇ ਬੰਦੇ ਦਾ ਦਿਲ ਕਰਦਾ ਝੂਠ ਬੋਲਣ ਦਾ ਜਾਂ ਸੱਚ ਲੁਕਾਉਣ ਦਾ। ਉਮੀਦ ਹੈ ਕਿ ਅੱਜ ਤੋਂ ਬਾਅਦ, ਇਹ ਸਮਝਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕਦੇ ਵੀ ਜੇਕਰ ਝੂਠ ਬੋਲਣ ਦਾ ਖਿਆਲ ਆਏਗਾ ਤਾਂ ਇਹ ਸਿੱਖਿਆ, ਇਹ ਗੁਰਬਾਣੀ ਦੀਆਂ ਪੰਕਤੀਆਂ ਜੋ ਅੱਜ ਆਪਾਂ ਪੜ੍ਹੀਆਂ, ਤੁਹਾਡੇ ਮਨ ਦੇ ਵਿੱਚ ਗੂੰਜਣਗੀਆਂ ਤੇ ਤੁਹਾਨੂੰ ਝੂਠ ਬੋਲਣ ਤੋਂ ਵਰਜਣਗੀਆਂ, ਝੂਠ ਬੋਲਣ ਤੋਂ ਬਚਣ ਦੇ ਵਿੱਚ ਤੁਹਾਡੀ ਸਹਾਇਤਾ ਕਰਨਗੀਆਂ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।